ਲੋ ਜੀ ਕਿਸਾਨ ਭਰਾਵੋ, ਅੱਜ ਆਏ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ। ਤਰੀਕ ਹੋ ਗਈ ਆ 8 ਦਸੰਬਰ, 8 ਦਸੰਬਰ 2025 ਜੀ ਅੱਜ ਤਰੀਕ ਹੋ ਗਈ ਆ। ਸਮਾਂ 7:30 ਬੋਲੀ ਸ਼ੁਰੂ ਹੋ ਜਾਂਦੀ ਆ। ਬਾਕੀ ਵੇਹਣੇ ਕਿਸਾਨ ਭਰਾਵੋ, ਅੱਜ ਆਏ 5, 6, 7, 8 ਨਗ ਹੋਣਗੇ। ਬਾਕੀ ਵੇਹਣੇ ਜੀ ਇਹਨਾਂ ਨਗਾਂ ਦਾ ਕਿੱਥੋਂ ਕੁ ਤਾਈਂ ਰੇਟ ਜਾਂਦਾ। ਤੇ ਬਾਕੀ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵੇਹਣੇ ਆ ਕੀ ਹਿਸਾਬ ਕਿਤਾਬ ਜਾਂਦਾ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਬਾਕੀ ਜੋ ਕਿਸਾਨ ਭਰਾ ਆਪਣੇ ਨਾਲ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੇ ਬਾਕੀ ਵੀ ਮੁੰਡੇ ਦਾ ਅੱਜ ਹੈਗਾ ਜਨਮ ਦਿਨ, ਤੇ ਵੀ ਵਧਾਈਆਂ ਤੈਨੂੰ ਜਨਮ ਦਿਨ ਦੀਆਂ ਬਹੁਤ ਬਹੁਤ।
ਬਹੁਤ ਧੰਨਵਾਦ ਬਾਈ। ਤੇ ਬਾਈ ਆ ਬੰਦਾ ਵਧਾਈਆਂ ਦੇਈ ਜਾਂਦਾ ਵੀ ਕਿਉਂਕਿ ਬਾਈ
ਤੇ ਬਾਈ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਕਿਸਾਨ ਭਰਾਵੋ ਦੱਬ ਕੇ। ਬਈ ਮੁੰਡੇ ਦਾ ਸੀਗਾ ਜਨਮ ਦਿਨ ਤੇ ਬਈ ਵੀਡੀਓ ਬਣਾਉਂਦਾ ਹੁੰਦਾ ਡੇਲੀ, ਮੈਂ ਕਿਹਾ ਮਿਲਦੇ ਹੀ ਜੁਲਦੇ ਆ ਤੇ ਵਧਾਈਆਂ ਦੇਣ ਦਾ ਫਰਜ਼ ਆਪਣਾ। ਤੇ ਬਾਕੀ ਬਈ ਵੇਹਣੇ ਆ ਕੀ ਹਿਸਾਬ ਕਿਤਾਬ ਜਾਂਦਾ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਬਈ। ਲੋ ਆ ਜਾਓ ਵੇਹਣੇ ਆ। ਬਾਕੀ ਕਿਸਾਨ ਭਰਾਵੋ ਵੇਹਣੇ ਆ ਕੀ ਹਿਸਾਬ ਕਿਤਾਬ ਅੱਜ ਜਾਊਗਾ ਤੇ ਕੀ ਨਹੀਂ ਜਾਂਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ। ਬਾਕੀ ਵੀ ਇੱਧਰ ਟਰੈਕਟਰ ਖੜੇ ਲਾਈਨਾਂ 'ਚ ਲੱਗੇ ਤੇ 7:30 ਵਜੇ ਬੋਲੀ ਹੋ ਜਾਂਦੀ ਸ਼ੁਰੂ। ਟਾਈਮ ਵੇਖਦਾ ਇੱਕ ਮਿੰਟ ਕਿਸਾਨ ਭਰਾਵੋ, ਟਾਈਮ ਵੇਖ ਲਈਏ। ਟਾਈਮ ਬਾਈ ਜੀ 1 ਮਿੰਟ ਰਹਿ ਗਿਆ, ਟਾਈਮ 1 ਮਿੰਟ ਰਹਿ ਗਿਆ ਕਿਸਾਨ ਭਰਾਵੋ। ਤੇ ਬਾਕੀ ਬਈ ਜੇ ਕਿਸੇ ਨੇ ਤੂੜੀ ਵੇਚਣੀ ਆ, ਖਰੀਦਣੀ ਹੋਵੇ, ਕੋਟਕਪੂਰਾ ਦੀ ਮੰਡੀ ਦੇ ਵਿੱਚ ਜ਼ਰੂਰ ਪਹੁੰਚਿਓ। ਤੇ ਬਾਕੀ ਬਾਈ ਜੀ ਅੱਜ ਵੇਹਣੇ ਕੀ ਹਿਸਾਬ ਕਿਤਾਬ ਜਾਊਗਾ ਤੇ ਕੀ ਨਹੀਂ ਜਾਂਦਾਗਾ। ਬਾਕੀ ਬਈ ਆ ਜਾਓ ਵੇਹਣੇ ਆ ਬੋਲੀ ਸ਼ੁਰੂ ਹੁੰਦੀ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ ਕਿ ਨਹੀਂ, ਕਿੰਨੇ ਕੁ ਵਜੇ ਸ਼ੁਰੂ ਹੁੰਦੀ ਆ। ਤੇ 7:30 ਬੋਲੀ ਹੁੰਦੀ ਆ ਵੀ। ਬਾਕੀ ਤੁਸੀਂ ਮਾਹੌਲ ਸ਼ੌਲ ਦੇਖ ਸਕਦੇ ਹੋ ਬਾਈ ਜੀ ਇੱਧਰ ਕੋਟਕਪੂਰਾ ਮੰਡੀ ਦੇ ਵਿੱਚ ਕਿਵੇਂ ਦਾ। ਤੇ ਬਾਕੀ ਬਈ ਆ ਜਾਓ। ਲੋ ਵੀ ਕਿਸਾਨ ਭਰਾਵੋ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਹ ਉੱਥੇ ਚੱਲਦੇ ਆਪਾਂ ਬਈ, ਉੱਥੇ ਖੜਾ ਬਈ ਕੇਵਲ, ਆ ਜਾਓ। ਬਾਕੀ
ਬਾਕੀ ਉਧਰ ਗਈ ਤੇ ਜਿਹੜੀ ਉਧਰ ਜਮਾ ਸੀ ਉਹ
ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿਸਾਨ ਭਰਾਵੋ ਬਾਕੀ ਵੀਡੀਓ ਨੂੰ ਜ਼ਰੂਰ। ਤੇ ਵੇਹਣੇ ਆ ਬਈ ਕੀ ਹਿਸਾਬ ਬਣਦਾ, ਕੀ ਹਿਸਾਬ ਨਹੀਂ ਬਣਦਾ।
ਜਿੰਨੀਆਂ ਟਰਾਲੀਆਂ ਖੜੀਆਂ ਵਾ ਇਹਦੀਆਂ ਮੈਂ ਸੱਤ ਅੱਠ ਇਕੱਠੀਆਂ ਹੋਣੀਆਂ।
ਲਓ ਵੀ, ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ
ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਕਹੇ।
ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਬਈ
ਵੀ ਕੀ ਰੇਟ ਜਿਹੜਾ ਚੱਲੀ ਜਾਂਦਾ।
ਹਾਂ, ਲਓ ਵੀ ਬੋਲੀ ਸ਼ੁਰੂ ਹੋ ਗਈ ਹੈ ਕਿਸਾਨ ਭਰਾਵੋ। ਬਾਕੀ ਆ ਜਾਓ ਬਈ, ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ Facebook page ਨੂੰ ਬਰਾੜ ਫਾਰਮ ਨੂੰ ਫੋਲੋ। ਲਓ ਬਈ।
ਕਿਹਦੀ ਟਰਾਲੀ ਵੀਰੇ?
ਰੇਲ ਹੀ ਬਾਹਲੀ ਪੈਂਦੀ ਆ ਸਿੱਲੀ ਬਈ।
ਬੋਲੋ ਜੀ। ਬਾਈ ਗਿੱਲੀ ਗੁੱਲੀ ਨਾ ਨਿਕਲੇ ਬਾਈ।
ਆਹੀ ਚੀਜ਼ ਆ ਜਿਹੜੀ ਮਰਜ਼ੀ ਮੰਨਦੀ ਆ, ਸੇਮ ਇੱਥੇ ਗਿੱਲੀ ਆ, ਸੁੱਕੀ ਆ।
ਬੋਲੋ ਜੀ ਤੁਸੀਂ ਵੇਖ ਕੇ।
ਮੁੜਕਾ ਆ ਜਾਂਦਾ।
ਹਾਂਜੀ, 300, 300।
ਜਿਹੜੀ ਚੀਜ਼ ਮਗਰ ਆਹੀ ਨਿਕਲੂ ਬਾਈ ਸਾਰੀ।
ਬਾਈ ਬੋਲੀ ਇੱਕ ਆ ਤੂੜੀ ਹੈ।
ਇਹ ਤਰਪਾਲ ਦਾ ਬਾਈ ਮੁੜਕਾ ਆਇਆ, ਮਿੱਟੀ ਹੈ ਨੀ ਗੀ, ਮਿੱਟੀ ਪਾਈ ਆ ਨਹੀਂ ਨਿਕਲਦੀ ਸਾਰੀ ਟਰਾਲੀ ਚੋਂ।
ਲਾ ਆਪਣੀ ਤੂੜੀ ਚੈੱਕ ਕਰਨੀ ਆ ਹੁਣ। 300 ਰੁਪਿਆ, 300 ਰੁਪਿਆ, 300, 305, 10, 315, 20, 25, 30। ਹਾਂਜੀ, 330 ਰੁਪਿਆ ਬੋਲਾਂਗੇ ਨੇ। 35, 40, 45, 350, 55, 60, 65, 70, 370 ਬੋਲਾਂਗੇ ਨੇ। 370 ਰੁਪਏ।
ਲੋ ਵੀ ਕਿਸਾਨ ਭਰਾਵੋ, 300 ਤੇ 70 ਰੁਪਏ ਜੀ ਇਹ ਨਗ ਦਾ ਜੋ ਕਿ ਭਾਅ ਹੋ ਚੁੱਕਿਆ 300 ਤੇ 70 ਰੁਪਏ। ਬਾਕੀ ਕਿਸਾਨ ਭਰਾਵੋ ਅੱਗੇ ਵੇਣੇ ਕੀ ਹਿਸਾਬ ਕਿਤਾਬ ਬਣਦਾ ਗਾ। ਆ ਜਾਓ ਵੀ, ਪਹਿਲੀ ਟਰਾਲੀ ਸੀ ਜੋ ਕਿ 300 ਤੇ 70 ਰੁਪਏ ਭਾਅ ਹੋ ਚੁੱਕਿਆ ਤੇ ਦੂਜੇ ਨਗ ਦਾ ਰੇਟ ਵੇਣੇ ਕਿਸਾਨ ਭਰਾਵੋ ਕਿੱਥੋਂ ਕੁ ਤਾਈਂ ਜਾਂਦਾ ਗਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆ ਜਾਓ ਵੇਣੇ ਆ ਬਾਕੀ ਤੇ ਲਓ ਵੀ।
ਕੁਆਲਿਟੀ ਜਿਹੜੀ ਉਹ ਚੈੱਕ ਕਰਦੇ ਫਿਰਦੇ ਬਾਹਰ ਦੀ ਹੈ ਵੀਰੇ,
ਅੰਦਰ ਦੀ, ਅੰਦਰ ਦੀ ਬਈ, ਅੰਦਰ ਦੀ ਹੈ ਤੂੰ।
ਆ ਵਿੱਚੋਂ ਬਾਹਲੀ ਤਾਂ ਨੀ ਨਿਕਲਦੀ?
ਨਹੀਂ ਨਹੀਂ, ਉਹ ਕੋਈ ਹੋਣੀ ਮਾੜੀ ਮੋੜਾ ਆ ਗਈ ਹੋਣੀ।
ਬਾਹਲੀ ਨਾ ਨਿਕਲੇ।
ਜਮਾਂ ਹੀ ਨਹੀਂ ਯਾਰ, ਹੋਰ ਖੋਲ ਕੇ ਵਿਖਾ ਦੇ ਬੰਦ
ਬੋਲੋ ਜੀ। ਆਪ ਲੈਣੀ ਹੈ 300 ਰੁਪਿਆ, 300, 10, 15, 20, 30, 35, 350, 55, 60, 65, 70, 75, 80, ਖੜ ਜਾ ਇੱਕ ਮਿੰਟ, 85, 385, 90, 95, 400, 10, 15, 20, 25, 35, 40, 45, 450, 55, 60, 65, 70, 80, 90, 495, 500 ਰੁਪਿਆ, 500 ਬੋਲਾਂਗੇ ਨਾ, 500 ਰੁਪਿਆ ਬਾਈ ਜੀ ਕਿਹਦੀ ਚੱਲੀ?
90, 25, 45, 55, 65, 80, 95, ਲੋ ਜੀ, 500 ਰੁਪਿਆ ਜੋ ਕਿ ਇਹ ਨਗ ਦਾ ਕਿਸਾਨ ਭਰਾਵੋ ਰੇਟ 500 ਰੁਪਿਆ ਹੋ ਚੁੱਕਿਆ। ਬਾਕੀ ਵੀ ਅਗਲੇ ਨਗ ਦਾ ਵੇਹਣਾ ਕਿੱਥੋਂ ਕੁ ਤਾਈਂ ਜਾਂਦਾ ਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆ ਜਾਓ ਬਈ, ਵੇਹਣੇ ਆ ਅਗਲੇ ਨਗ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ। ਉਸ ਨਗ ਦਾ ਰੇਟ ਕਿਸਾਨ ਭਰਾਵੋ 500 ਰੁਪਿਆ ਹੋ ਚੁੱਕਿਆ ਜੀ। ਬਾਕੀ ਥੋੜੀ ਜਿਹੀ ਨੈਟਵਰਕ ਦੀ ਪ੍ਰੋਬਲਮ ਆ ਰਹੀ ਆ, ਗਾਂਹ ਪਿਛਾਂਹ ਹੋ ਕੇ ਵੇਹਣੇ ਆ ਬਈ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਕਿਸਾਨ ਭਰਾਵੋ। ਲਓ ਜੀ, ਸਹੀ ਹੋ ਗਿਆ ਨੈਟਵਰਕ ਤੇ ਬਾਕੀ ਸ਼ੇਅਰ ਕਰ ਦਿਓ।
ਆਇਆ ਕਿਵੇਂ ਆ?
ਅੰਦਰ ਦੀ ਕਿ ਬਾਹਰ ਦੀ?
ਬਾਹਰ ਦੀ, ਬਾਹਰ ਦੀ।
ਉਹ ਤਾਂ ਮਾੜਾ ਮੋਟਾ ਜਿਹਾ
ਯਾਰ ਬਾਈ
ਬਾਹਰ ਦੀ।
ਪੈਸੇ ਉਧਾਰ ਕੇ ਲਈ ਉਹ ਫਿਰ ਵਿੱਚ ਵਿਚਾਲੇ ਹੋਣੇ।
ਨਹੀਂ ਨਹੀਂ, ਮਾੜੀ ਨਹੀਂ, ਵਧੀਆ ਵਧੀਆ ਭਰੀ ਹੈ।
ਉਹਨਾਂ ਨੇ ਮਾੜੀ ਮੋਟੀ ਦਾ ਕਿਤੋਂ ਕੰਧ ਨੂੰ ਆ ਜਾਂਦੀ।
ਹਾਂ, ਕਹਿੰਦੇ ਤੂੰ ਕਹਿੰਦਾ
ਭਈਆ ਬਾਲੀ ਨਾ ਨਿਕਲੇ ਵਿੱਚੋਂ ਭਾਈ, ਵੇਖ ਕੇ ਬੋਲੀ ਦਿਓ ਇਹਨੂੰ।
ਨਹੀਂ ਹੈ ਬਾਹਰ ਪੂਰੀ ਅੰਦਰ।
ਸਾਰਾ ਕੁਝ ਤੁਹਾਡੇ ਸਾਹਮਣੇ ਆ। 300 ਰੁਪਿਆ ਕਿੱਥੇ ਜਾਣੀ ਹੈ? ਜਾਏਗਾ ਭਾਈ? 200 ਰੁਪਿਆ, 10 ਰੁਪਏ, 15 ਰੁਪਏ, 350, 350, 55, 60, 65, 70, 75, 405, 405, 10, 15, 20, 25, 30, 35, 40, 45, 450, 55, 455 ਬੋਲਾਂਗੇ ਨਾ?
60।
60, ਦੋ ਬੋਲੀਆਂ, 65, 70, 75,
ਬੰਦੇ ਰੋਟੀ।
80, 85, 485 ਬੋਲਾਂਗੇ ਨੇ।
ਅੰਦਰਲੀ ਬਣ ਗਿਆ।
90, 95, 505, 505 ਬੋਲਾਂਗੇ ਨੇ। 505 ਰੁਪਏ ਬਾਈ।
ਲਓ ਜੀ, 500 ਤੇ 5 ਰੁਪਏ ਨਗ ਦਾ ਰੇਟ ਕਿਸਾਨ ਭਰਾਵੋ, 500 ਤੇ 5 ਰੁਪਏ ਹੋ ਚੁੱਕਿਆ ਜੀ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਵੇਹਨੇ ਕਿਸਾਨ ਭਰਾਵੋ ਕੀ ਹਿਸਾਬ ਕਿਤਾਬ ਹੋ ਜਾਂਦਾ। ਅਗਲੇ ਨਗ ਦਾ ਆ ਜਾਓ। ਤੇ ਬਈ ਰੇਂਜ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਅੱਜ ਲਾਈਵ ਦੇ ਵਿੱਚ, ਤੇ ਬਾਕੀ ਜ਼ਰੂਰ ਕਮੈਂਟ ਕਰਕੇ ਦੱਸਿਓ ਬਈ ਕਿਵੇਂ ਚੱਲ ਰਿਹਾ ਲਾਈਵ।
ਉਹਨਾਂ ਦੇ ਹੀ ਡੰਗਰ
ਟਰਾਲੀ ਵਾਲਾ ਕਿਹੜਾ ਬਾਈ?
ਟਰਾਲੀ ਵਾਲੇ ਪਤਾ ਨਹੀਂ ਕਿਹੜੇ ਹਿਸਾਬ ਦੇ ਕਰਦੇ ਆ।
ਗੋਰਾ ਸਿੰਘ ਗੜ੍ਹ ਵਾਲੇ ਬਾਈ ਜੀ, ਸਵਾਗਤ ਆ, ਧੰਨਵਾਦ ਜੀ। ਹਰ ਰੋਜ਼ ਦੀ ਤਰ੍ਹਾਂ ਜੁੜਦੇ ਆਪਣੇ ਨਾਲ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤੇ ਵੀਡੀਓ ਨੂੰ ਲਾਈਕ ਆ ਜਿਹੜਾ ਉਹ ਦੱਬ ਕੇ ਕਰ ਦਿਓ ਬਾਈ।
ਟਰਾਲੀ ਤੇਰੀ ਬਾਈ। ਬਾਈ ਉਸੇ ਨਾਲ ਦੀ ਆ ਵੀ। ਬੋਲੋ। ਨਿਕਲਦੀ ਉਹ ਜਿਵੇਂ ਨਿਕਲਦੀ ਹੈ, ਜਿਵੇਂ ਨਿਕਲਦੀ ਹੈ। 300, 400, ਨਿਕਲਦੇ ਕਿਹੜੇ ਪਰੇ। 400, 400 ਪੰਮੇ, 400, 5, 10, 15, 450,
ਬੰਨੇ ਰੇਟ ਰੱਖਦੇ।
450 ਬੋਲਾਂਗੇ ਨਾ। 55, 60, 460, 65, 470, 470 ਬੋਲਾਂਗੇ ਨਾ।
75 ਕਰ ਦੇ।
75, ਹਾਂ ਬਈ, 475 ਬੋਲਦਾ ਕੋਈ? 475।
ਲਓ ਜੀ।
ਲਓ ਜੀ ਕਿਸਾਨ ਭਰਾਵੋ, 400 ਤੇ 75 ਰੁਪਏ, ਜੋ ਕਿ ਇਸ ਨਗ ਦਾ ਰੇਟ ਕਿਸਾਨ ਭਰਾਵੋ 400 ਤੇ 75 ਰੁਪਏ ਹੋ ਚੁੱਕਿਆ ਜੀ। ਬਾਕੀ ਅਗਲੇ ਨਗ ਦਾ ਵੇਹਨੇ ਕੀ ਹਿਸਾਬ ਕਿਤਾਬ ਹੋ ਜਾਂਦਾ। ਆ ਜਾਓ। ਰੇਂਜ ਜ਼ਰੂਰ ਦੱਸੋ ਜੀ ਕਿਵੇਂ ਲਾਈਵ ਚੱਲ ਰਿਹਾ, ਥੋੜੀ ਜਿਹੀ ਪ੍ਰੋਬਲਮ ਆ ਰਹੀ ਹੈ ਜੀ।
ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦਾ ਰਹੇ ਤੇ ਬਾਈ ਜੀ ਵੀਡੀਓ ਨੂੰ ਵੀ ਲਾਈਕ ਕਰ ਦਿਆ ਕਰੋ ਦੱਬ ਕੇ। ਲਓ ਜੀ, ਅਗਲੀ ਟਰਾਲੀ ਕੋਲੇ ਆ ਗਏ ਆਪਾਂ।
ਭਈਆ ਬਾਹਲੀ ਦਿਨ ਨਿਕਲਦੀ।
ਨਹੀਂ ਨਹੀਂ, ਸਹੀ ਠੀਕ ਹੈ।
ਬੋਲੋ ਜੀ।
ਚੱਲ ਗਾਂਹ ਹੋ ਜਾ।
ਤੂੰ ਆ ਜਾ, ਤੈਨੂੰ
ਆ ਜਾ, ਆ ਜਾ। ਰੱਖ, ਰੱਖ ਲੈ।
ਬੋਲੋ, ਬੋਲੋ।
ਆ ਜਾ। ਉਹ ਤਾਂ ਗੱਲ ਆ ਫਿਰ ਮੈਂ ਹੀ ਖਾਣੀ।
ਵੇਖ ਲਾ। ਬੋਲ, ਬੋਲ।
ਇਹਦਾ 250 ਰੁਪਿਆ, 250 ਰੁਪਿਆ, 250 ਰੁਪਿਆ, 250 ਬੋਲਾਂ ਬਾਈ ਕਿਨੇ? 55, 60, 65, 70, 75, 275 ਬੋਲਾਂਗੇ ਨੇ ਬਈ, ਬੋਲਾਂ ਤਾਂ ਦੱਸ। 275, ਹਾਂਜੀ, 80, 80, 85, 285 ਬੋਲਾਂਗੇ ਨੇ, 285 ਜੀ।
ਲੋ ਜੀ, 200 ਤੇ 85 ਰੁਪਏ ਨਗ ਦਾ ਕਿਸਾਨ ਭਰਾਵੋ ਰੇਟ ਹੋ ਚੁੱਕਿਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਨਗ ਦਾ ਰੇਟ ਵੇਖਣੇ ਕਿੱਥੋਂ ਕੁ ਤਾਈਂ ਜਾਂਦਾ ਜੀ। ਬਾਕੀ ਉਦੋਂ ਬਾਅਦ ਦੇ ਵਿੱਚ ਬਣਾਵਾਂਗੇ ਆਪਾਂ ਥੋੜ੍ਹੀਆਂ ਜਿਹੀਆਂ ਦੋ ਕੁ ਸ਼ਾਰਟ ਵੀਡੀਓ।
60 ਆਇਆ। ਆ ਗਿਆ। 60, 70, 65, 70, 75, 475, 80, 85, 90, 500, 5, 10।
ਦੇ ਦੇ, ਕੱਲ ਵੀ ਇਹਨਾਂ ਧੱਕਾ ਕੀਤਾ ਕੋਈ ਨਹੀਂ।
510 ਰੁਪਏ, 15, 20, 520 ਬੋਲਾਂਗੇ ਨੇ, 520 ਰੁਪਏ ਬਾਈ ਜੀ।
ਕੱਲ ਵੀ ਨਾ।
ਲੋ ਜੀ, 500 ਤੇ 20 ਰੁਪਏ, 500 ਤੇ 20 ਰੁਪਏ ਕਿਸਾਨ ਭਰਾਵੋ ਇਹ ਨਗ ਦਾ ਰੇਟ ਹੋ ਚੁੱਕਿਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਨਗ ਦਾ ਰੇਟ ਵੇਹਣੇ ਕਿੱਥੋਂ ਕੁ ਤਾਈਂ ਜਾਂਦਾ ਹੈਗਾ ਬਾਈ ਜੀ, ਵੇਹਣੇ ਆ। ਬਾਕੀ ਆ ਜਾਓ, ਤਿੰਨ ਨਗ ਰਹਿ ਗਏ ਆ, ਤਿੰਨਾਂ ਨਗਾਂ ਦਾ ਰੇਟ ਵੇਹਣੇ ਕਿੱਥੋਂ ਕੁ ਤਾਈਂ ਜਾਂਦਾ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਲੋ ਜੀ।
ਉੱਥੇ ਕਰ ਲਈ ਕੋਈ ਦੇ ਦੀ ਟਿਕਾਣਾ ਦੱਸੋ ਕਿੱਥੇ ਜਾਣਾ? ਲੱਕੜਾਂ ਵਾਲਾ ਕੰਡਾ ਨਹੀਂ
ਕਿ ਜਾਣਾ? ਫੋਨ ਨੰਬਰ
ਹਾਂ ਬਾਈ, ਨੰਬਰ ਲਿਖਾ।
ਹਾਂ ਔਰ ਆ ਗਿਆ ਫੋਨ ਨੰਬਰ।
ਨਾਲ ਹੀ
ਉਹ
ਅੰਦਰ ਦੀ ਹੈ ਬਾਈ।
ਉਹ ਕੇਵਲ ਦੇ ਸੱਚ ਨੂੰ ਛੱਡਦੀ ਰੰਗ ਭਰ ਕੇ।
ਅੰਦਰ ਦੀ ਆ, ਬਾਹਰ ਦੀ ਆ ਬਾਈ, ਵੇਖ ਕੇ ਬੋਲੀ ਜਾਂਦੀ ਨਿਕਲੀ ਤਾਂ ਨਹੀਂ। ਬੋਲੋ ਬਾਈ। 350, 350।
ਹਾਂ, 350।
55।
55।
ਨਹੀਂ, ਕਿੰਨੇ ਬੰਦੇ ਤੁਸੀਂ?
60, 65, 70, 80, 400।
85। 5।
5, 405, 10।
15।
15, 15, 20, 25, 30, 35, 40, 45, 450।
25। 35। 45। 55।
55, 60, 65, 465 ਬੋਲਾਂਗੇ ਨਾ?
65।
465 ਰੁਪਏ।
ਲੋ ਜੀ, 465 ਰੁਪਏ ਇਹ ਨਗ ਦਾ ਰੇਟ 465 ਹੋ ਚੁੱਕਿਆ ਜੀ। ਬਾਕੀ ਅਗਲੇ ਨਗਾਂ ਦਾ ਵੇਹਨੇ ਕਿੱਥੋਂ ਕੁ ਤਾਈਂ ਜਾਂਦਾ। ਆਜੋ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਲੋ ਜੀ, ਦੋ ਨਗ ਰਹਿ ਗਏ ਆ। ਆਹ ਨਗ ਰਹਿ ਗਏ ਜੀ ਇੱਕ, ਤੇ ਇੱਕ ਉਹ ਪਰਲੇ ਬੰਨੇ ਉਹ ਵਾਲਾ। ਬਾਕੀ ਵੇਹਨੇ ਆ ਕੀ ਹਿਸਾਬ ਕਿਤਾਬ ਜਾਂਦਾ ਕਿਸਾਨ ਭਰਾਵੋ। ਜੋ ਕਿਸਾਨ ਭਰਾ ਆਪਣੇ ਨਾਲ ਨਵੇਂ ਜੁੜ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਆਜੋ ਬਾਕੀ।
ਧੰਨਵਾਦ। ਤੇ ਜਿਨ੍ਹਾਂ ਨੇ ਨਹੀਂ
ਲਓ ਜੀ, ਵੇਹਨੇ ਬਾਕੀ। ਉਹ ਆ ਗਿਆ ਬਾਈ ਕੇਵਲ ਤੇ ਵੇਹਨੇ ਬਾਈ।
ਰੱਖ ਦਿਓ ਮਿੱਤਰ ਪਿਆਰੇ 400।
400, 10,
450।
450, 450, 60, 70, 80, 90, 500, 10, 510 ਰੁਪਏ ਬੋਲਾਂਗੇ ਨਾ? 510 ਰੁਪਏ ਬਾਈ ਜੀ।
ਲਓ ਜੀ, 500 ਤੇ 10 ਰੁਪਏ ਨਗ ਦਾ ਰੇਟ ਹੋ ਚੁੱਕਿਆ ਕਿਸਾਨ ਭਰਾਵੋ। ਇੱਕ ਨਗ ਰਹਿ ਗਿਆ ਜੀ, ਅਖੀਰਲਾ ਨਗ ਦਿਖਾ ਕੇ ਤੁਹਾਨੂੰ ਵੀ ਇਹਦੀ ਬੋਲੀ ਫਿਰ ਕਰਦੇ ਆ ਲਾਈਵ ਨੂੰ ਐਂਡ, ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਇੱਕ ਨਗ ਰਹਿ ਗਿਆ, ਵੇਹਨੇ ਤਾਂ ਕੀ ਹਿਸਾਬ ਕਿਤਾਬ ਜਾਂਦਾ। ਜੁੜੇ ਰਹੋ ਲਾਈਵ ਦੇ ਨਾਲ ਕਿਸਾਨ ਭਰਾਵੋ, ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਕੀ ਰੇਟ ਚੱਲ ਰਿਹਾ। ਆਪਾਂ ਤਾਂ ਤੁਹਾਨੂੰ ਜੀ ਕੋਟਕਪੂਰਾ ਮੰਡੀ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਵਿਖਾਉਣੀ ਹੈ ਕੀ ਹਿਸਾਬ ਕਿਤਾਬ ਚੱਲ ਰਿਹਾ। ਬਾਕੀ ਆਪਣੇ ਆਪਣੇ ਏਰੀਏ ਦਾ ਕਿਸਾਨ ਭਰਾਵੋ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕੀ ਹਿਸਾਬ ਕਿਤਾਬ ਚੱਲ ਰਿਹਾ। ਕਈ ਕਿਸਾਨ ਭਰਾ ਕਮੈਂਟ ਨਹੀਂ ਕਰਦੇ ਬਈ, ਜ਼ਰੂਰ ਕਰਿਆ ਕਰੋ।
ਚੈਨਲ ਨੂੰ ਸਬਸਕ੍ਰਾਈਬ ਆ ਜਿਹੜਾ ਉਹ ਕਰ ਦਿਓ।
ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ।
ਕਲਿੱਕ ਆ ਜਿਹੜਾ ਉਹ ਕਰਦੇ ਜਾਓ ਮਿੱਤਰ। ਲਓ ਜੀ, ਬੋਲੀ ਹੋ ਗਈ ਸਟਾਰਟ ਤੇ ਆਪਾਂ ਚੱਲਦੇ ਹਾਂ।
ਅੰਦਰ ਦੀ ਤੂੜੀ ਬੋਲੋ ਬਈ। 500 ਰੁਪਿਆ, 500 ਰੁਪਿਆ, 5, 10, 15, 20, 25, 30, 35, 40, 540 ਬੋਲਾਂਗੇ ਨੇ, 540 ਰੁਪਏ।
ਲੋ ਜੀ, 500 ਤੇ 40 ਰੁਪਏ ਕਿਸਾਨ ਭਰਾਵੋ ਇਹ ਨਗ ਦਾ ਰੇਟ ਹੋ ਚੁੱਕਿਆ ਜੀ। 500 ਤੇ 40 ਰੁਪਏ ਅਖੀਰਲੇ ਨਗ ਦਾ ਹੋ ਚੁੱਕਿਆ ਜੀ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਕਿਸਾਨ ਭਰਾਵੋ। ਅੱਜ 8 ਤਰੀਕ ਹੋ ਗਈ ਹੈ ਜੀ। ਅੱਜ ਆਵਾਂਗੇ ਬਾਸਪਤੀ ਦੀ ਬੋਲੀ ਦੇ ਉੱਤੇ। ਵਾਰ ਹੋ ਗਿਆ ਜੀ ਸ਼ਨੀਵਾਰ, ਸ਼ਨੀਵਾਰ ਹੋ ਗਿਆ ਜੀ। ਅੱਜ ਆਵਾਂਗੇ ਆਪਾਂ, ਤੁਹਾਨੂੰ ਦਿਖਾਵਾਂਗੇ ਕਿਸਾਨ ਭਰਾਵੋ ਕੀ ਹਿਸਾਬ ਕਿਤਾਬ ਚੱਲ ਰਿਹਾ ਜੀ ਕੋਟਕਪੂਰਾ ਦੀ ਮੰਡੀ ਦੇ ਵਿੱਚ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਆਵਾਂਗੇ ਆਪਾਂ ਅੱਜ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ YouTube channel, Facebook page ਦੇ ਨਾਲ ਜੁੜਨ ਵਾਸਤੇ।